ਬੀਤੇ ਦਿਨੀਂ ਪੁਲਿਸ ਵੱਲੋਂ ਪੀਲੀਭੀਤ ਯੂਪੀ ਵਿਖੇ ਨਕਲੀ ਪੁਲਿਸ ਮੁਕਾਬਲਾ ਬਣਾ ਕੇ ਪੰਜਾਬ ਦੇ ਤਿੰਨ ਦਿਹਾੜੀਦਾਰ ਨੌਜਵਾਨਾਂ ਨੂੰ ਮਾਰ ਦਿੱਤਾ ਗਿਆ ਸੀ। ਪੀਲੀਭੀਤ ਵਿੱਚ ਮਾਰੇ ਗਏ ਇਹਨਾਂ ਤਿੰਨ ਸਿੱਖ ਨੌਜਵਾਨਾਂ ਭਾਈ ਵਰਿੰਦਰ ਸਿੰਘ, ਭਾਈ ਗੁਰਵਿੰਦਰ ਸਿੰਘ, ਭਾਈ ਜਸ਼ਨਪ੍ਰੀਤ ਸਿੰਘ ਦੀ ਅੰਤਿਮ ਅਰਦਾਸ ਦਾ ਸਮਾਗਮ ਕਲਾਨੌਰ ਵਿਖੇ ਕਰਵਾਇਆ ਗਿਆ। ਇਸ ਦੌਰਾਨ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਕਲਾਨੌਰ ਵਿਖੇ ਪਹੁੰਚੇ। ਧਾਰਮਿਕ ਦੀਵਾਨ ਉਪਰੰਤ ਪੰਥ ਤੇ ਸਿੱਖ ਸੰਗਤ ਨਾਲ ਵਿਚਾਰ ਸਾਂਝੇ ਕਰਦਿਆਂ ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਸ਼ੱਕ ਦੇ ਕਈ ਕਾਰਨ ਹਨ। ਪਰਿਵਾਰ ਮ੍ਰਿਤਕ ਨੌਜਵਾਨਾਂ ਤੇ ਲਾਏ ਦੋਸ਼ਾਂ ਨਾਲ ਸਹਿਮਤ ਨਹੀਂ, ਪਰ ਪੁਲਿਸ ਵੱਲੋਂ ਪਰਿਵਾਰਾਂ ਤੇ ਦਬਾਅ ਪਾ ਕੇ ਸਰਕਾਰ ਉਹਨਾਂ ਨੌਜਵਾਨਾਂ ਨੂੰ ਦੋਸ਼ੀ ਠਹਿਰਾਉਣ ਲਈ ਤੁਲੀ ਹੋਈ ਹੈ।
ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅਫਸੋਸ ਹੈ ਕਿ ਤਿੰਨ ਨੌਜਵਾਨ ਸਿੱਖਾਂ ਨੂੰ ਹਕੂਮਤ ਨੇ ਮਾਰ ਦਿੱਤਾ ਹੈ, ਸ਼ਹੀਦ ਕਰ ਦਿੱਤਾ ਹੈ। ਵਰਿੰਦਰ ਸਿੰਘ ਸਿਰਫ 23 ਸਾਲਾਂ ਦਾ ਸੀਗਾ, ਗੁਰਵਿੰਦਰ ਸਿੰਘ 25 ਦਾ ਸੀਗਾ, ਜਸ਼ਨਪ੍ਰੀਤ ਸਿੰਘ 18 ਸਾਲਾਂ ਦਾ ਸੀਗਾ। ਤੇ ਇਹਨਾਂ ਤੇ ਇਲਜ਼ਾਮ ਕੀ ਲੱਗਿਆ ਹੈਗਾ ਕਿ ਇਹਨਾਂ ਨੇ ਗ੍ਰਨੇਡ ਸਿੱਟੀ ਹੈ। ਗ੍ਰਨੇਡ ਕਿੱਥੋਂ ਆਈ ਹੈ, ਹਕੂਮਤ ਨੇ ਇਹ ਨਹੀਂ ਦੱਸਿਆ। ਗ੍ਰਨੇਡ ਸਿੱਟਣ ਤੋਂ ਬਾਅਦ ਕਿੰਨੇ ਬੰਦਿਆਂ ਦਾ ਨੁਕਸਾਨ ਹੋਇਆ, ਕਿੰਨੇ ਮਰੇ ਹੈ, ਉਹ ਸਾਨੂੰ ਨਹੀਂ ਦੱਸਿਆ। ਪਰ ਇੱਕ ਚੀਜ਼ ਦੱਸਤੀ ਹੈ ਕਿ ਤਿੰਨ ਸਿੰਘਾਂ ਦਾ ਨਾਂ ਲੈ ਕੇ ਉਹਨਾਂ ਨੂੰ ਝੂਠੇ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਹੈਗਾ। ਇਹੋ ਜਿਹੀ ਬੇਇਨਸਾਫੀ ਜਦੋਂ ਹੋਣ ਲੱਗ ਪਏ, ਫਿਰ ਆਪਾਂ ਨੂੰ ਆਪਣੀ ਪੀੜ੍ਹੀ ਥੱਲੇ ਵੀ ਨਜ਼ਰ ਮਾਰਨੀ ਪੈਂਦੀ ਹੈ। ਇੱਥੇ ਲੀਡਰਾਂ ਨੇ ਕਿਹਾ ਕਿ ਹਿੰਦ ਦੀ ਸਰਕਾਰ ਸਾਡੇ ਸਿੱਖਾਂ ਦੀ ਗੱਲ ਨਹੀਂ ਸੁਣਦੀ, ਸਾਡੇ ਮਸਲੇ ਨਹੀਂ ਹੱਲ ਕਰਦੀ। ਪਰ ਕੀ ਅਸੀਂ ਸਿੱਖ ਇਹ ਮਸਲੇ ਹੱਲ ਕਰਾਉਣਾ ਚਾਹੁੰਦੇ ਹਾਂ? ਇੱਥੇ ਆਪਾਂ ਨੇ ਸਰਦਾਰ ਤੂਫਾਨ ਸਿੰਘ ਖੜ੍ਹਾ ਕੀਤਾ ਸੀ ਐਮਐਲਏ ਨੂੰ, ਉਹਨੂੰ ਸਿਰਫ ਅਸੀਂ 2600 ਵੋਟ ਦਿੱਤੀ ਹੈ ਤੇ ਨੁਮਾਇੰਦਾ ਕਿਹੜਾ ਚੁਣਿਆ? ਆਮ ਪਾਰਟੀ ਦਾ, ਜਿਸ ਦੀ ਪਾਰਟੀ ਨੇ ਇਹ ਤਿੰਨ ਸਿੱਖ ਸ਼ਹੀਦ ਕੀਤੇ ਹੈ।
ਜੇ ਅਸੀਂ MP ਚੁਣਨਾ ਹੈ, ਤਾਂ ਉਹ ਵੀ ਕਾਂਗਰਸ ਦਾ ਚੁਣਨਾ ਹੈ। ਨਾ ਇੱਥੇ MP ਆਏ ਹੈ, ਨਾ ਇੱਥੇ MLA ਆਏ ਹੈ, ਪਰ ਵੋਟਾਂ ਅਸੀਂ ਉਹਨਾਂ ਨੂੰ ਪਾਈਆਂ, ਤਾਂ ਹੀ ਜਿੱਤੇ ਹੈ। ਇਹਦਾ ਮਤਲਬ ਹੈ ਕਿ ਅਸੀਂ ਹਕੂਮਤ ਨੂੰ ਖੁਦ ਵੋਟਾਂ ਪਾ ਕੇ ਜਿਤਾਉਂਦੇ ਹਾਂ, ਫਿਰ ਉਹੀ ਹਕੂਮਤ ਸਾਡੇ ਉੱਤੇ ਕਤਲ ਕਰਦੀ ਹੈ, ਉਹੀ ਸਾਡੇ ਉੱਤੇ ਰਾਜ ਕਰਦੀ ਹੈ ਤੇ ਅਸੀਂ ਨਾ ਪਾਰਲੀਮੈਂਟ ਦੇ ਵਿੱਚ ਕੁਝ ਬੋਲ ਸਕਦੇ ਹਾਂ ਜੇ ਅਸੀਂ ਚੁਣੇ ਜਾਈਏ, ਤੇ ਨਾ ਅਸੀਂ ਆਪਣੇ ਇਲਾਕੇ ਦੇ ਵਿੱਚ ਜਿੱਥੇ ਇਹ ਸ਼ਹਾਦਤਾਂ ਹੋਈਆਂ, ਨਾ ਇੱਥੇ MLA ਆਏ, ਨਾ ਇੱਥੇ MP ਆਏ। ਫੇਰ ਕਹਿਣਾ ਕਿ ਸਰਕਾਰ ਸਾਡਾ ਕੱਖ ਨਹੀਂ ਕਰਦੀ ਹੈਗੀ। ਜੇ ਅਸੀਂ ਆਪ ਹੀ ਨਹੀਂ ਆਪਣਾ ਕਰਦੇ ਕੁਛ, ਤੇ ਸਰਕਾਰ ਕਿਵੇਂ ਕਰ ਸਕਦੀ ਹੈ, ਜਦੋਂ ਨੁਮਾਇੰਦੇ ਹੀ ਨਹੀਂ ਭੇਜੇ ਤੁਸੀਂ? ਸਰਕਾਰ ਤਾਂ ਨੁਮਾਇੰਦਿਆਂ ਨਾਲ ਬਣਦੀ ਹੈ, ਨੁਮਾਇੰਦਿਆਂ ਤੋਂ ਬਗੈਰ ਤਾਂ ਨਹੀਂ ਸਰਕਾਰ ਬਣਦੀ ਹੈਗੀ। ਤੇ ਜਿਹੜੇ ਬਣਦੇ ਹੈ, ਉਹ ਸੰਗਦੇ ਚਲੇ ਜਾਂਦੇ ਹੈ, ਦੂਜੀ ਗੱਲ ਸੁਣਨ ਨੂੰ ਤਿਆਰ ਨਹੀਂ ਹੁੰਦੇ। ਤੇ ਫਿਰ ਉਹਨਾਂ ਨੂੰ ਪਤਾ ਕਿਵੇਂ ਲੱਗੂਗਾ ਕਿ ਲੋਕ ਇੱਥੋਂ ਦੇ ਕੀ ਸੋਚਦੇ ਹੈ, ਅਸੀਂ ਕਿੱਥੋਂ ਦੀ ਨੁਮਾਇੰਦਗੀ ਕਰ ਰਹੇ ਹਾਂ, ਆਏ ਕਿੱਥੇ ਹੈ। ਇੱਥੋਂ ਦੇ ਲੋਕਾਂ ਨੇ ਵੋਟਾਂ ਰੱਜ ਕੇ ਪਾਈਆਂ ਆਮ ਆਦਮੀ ਪਾਰਟੀ ਨੂੰ ਤੇ ਕਾਂਗਰਸ ਪਾਰਟੀ ਨੂੰ, ਜਿਹੜੀ ਸਾਡੀ ਵਿਰੋਧੀ ਹੈ। ਹੁਣ ਸਿੱਖਾਂ ਦਾ ਮਤਲਬ ਕੀ ਹੈ ਕਿ ਅਸੀਂ ਕਾਂਗਰਸ ਦੇ ਵਿੱਚ ਚਲੇ ਜਾਈਏ? ਹੁਣ ਮਨਮੋਹਨ ਸਿੰਘ ਸਾਡੇ ਸਿੱਖ ਪ੍ਰਾਈਮ ਮਿਨਿਸਟਰ ਸੀਗੇ, ਉਹ ਜਦੋਂ ਪੂਰੇ ਹੋਏ ਹੈ, ਉਹਨਾਂ ਨੂੰ ਹਕੂਮਤ ਨੇ ਉਹਨਾਂ ਦੇ ਸੰਸਕਾਰ ਦੇ ਲਈ ਜਗ੍ਹਾ ਹੀ ਨਹੀਂ ਦਿੱਤੀ। ਐਵੇਂ ਰੁਲਦੇ ਫਿਰਦੇ ਕਿਤੇ ਮੁਰਦੇ ਖਾਨਿਆਂ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਗਿਆ। ਫਿਰ ਇਹ ਤਾਂ ਕਾਂਗਰਸ ਨੂੰ ਪੁੱਛਣਾ ਚਾਹੀਦਾ ਨਾ, ਤੁਹਾਨੂੰ ਵੀ ਪੁੱਛਣਾ ਚਾਹੀਦਾ ਹੈ ਕਿ ਭਾਈ ਤੁਸੀਂ ਕਾਂਗਰਸ ਨੂੰ ਵੋਟਾਂ ਪਾਉਂਦੇ ਹੋ, ਜਿਹੜਾ ਤੁਹਾਡਾ ਪ੍ਰਾਈਮ ਮਿਨਿਸਟਰ ਬਣਾਇਆ, ਉਹਨੂੰ ਤਾਂ ਫੂਕਣ ਦੇ ਲਈ ਜਗ੍ਹਾ ਨਹੀਂ ਦਿੱਤੀ BJP ਤੇ RSS ਤੇ ਹਿੰਦ ਹਕੂਮਤ ਨੇ। ਫਿਰ ਤੁਸੀਂ ਕਾਹਦੇ ਲਈ ਇਹੋ ਜਿਹੀ ਪਾਰਟੀ ਨੂੰ ਵੋਟਾਂ ਪਾਈਆਂ?
ਇਹ ਤਾਂ ਪੁੱਛਣਾ ਬਣਦਾ ਤੁਹਾਡਾ। ਕੱਲ੍ਹ ਨੂੰ ਉਹ ਮਰ ਜੇ ਤੇ ਉਹਨੂੰ ਕਿੱਥੇ ਫੂਕਾਂਗੇ ਆਪਾਂ? ਸੋ ਮੇਰਾ ਮਤਲਬ ਹੈ, ਇਹ ਸਾਰਾ ਸਾਡਾ ਕਸੂਰ ਹੈ। ਮਹਾਰਾਜ ਤਾਂ ਪਹਿਲੀ ਪਾਤਸ਼ਾਹ ਕਹਿੰਦੇ ਆ, ਜੋ ਲੜੇ ਦੀਨ ਕੇ ਹੇਤ। ਉਹਨਾਂ ਨੇ ਤਾਂ ਸਾਫ਼ ਕਹਿਤਾ ਕਿ ਜੇ ਇਹ ਮਜ਼ਹਬ ਬਣਾਇਆ ਸਿੱਖ ਧਰਮ ਤੇ ਸਿੱਖ ਕੌਮੀਅਤ, ਫਿਰ ਇਹਨੂੰ ਲੜਨਾ ਵੀ ਪਊਗਾ। ਤੇ ਦੂਜੀ ਪਾਤਸ਼ਾਹੀ ਜਿਹੜੇ ਸੰਤ ਮਹਾਤਮਾ ਸੀ ਗੁਰੂ ਅੰਗਦ ਸਾਹਿਬ, ਉਹ ਤਾਂ ਲੜਦੇ ਤਾਂ ਹੈ ਨਹੀਂ ਸੀਗੇ, ਨਾ ਉਹਨਾਂ ਨੇ ਲੜਾਈ ਕੀਤੀ ਸੀ, ਪਰ ਉਹਨਾਂ ਨੂੰ ਪਤਾ ਸੀ ਕਿ ਜੇ ਗੁਰੂ ਸਾਹਿਬ ਨੇ ਕਿਹਾ ਕਿ ਲੜੂੰ ਦੀਨ ਕੇ ਹੇਤ, ਫਿਰ ਲੜਾਈ ਹੋਊਗੀ। ਫਿਰ ਉਹਨਾਂ ਨੇ ਅਖਾੜੇ ਤਿਆਰ ਕੀਤੇ, ਆਪਾਂ ਨੂੰ ਭਲਵਾਨ ਬਣਾਇਆ ਕਿ ਆਪਾਂ ਨੂੰ ਲੜਨਾ ਪਊਗਾ। ਸਾਰੇ ਗੁਰੂ ਸਾਹਿਬਾਨ ਨੇ ਕੁਛ ਨਾ ਕੁਛ ਕਰਦੇ ਆਪਣੇ ਸਮੇਂ ਦੇ ਵਿੱਚ ਸਾਨੂੰ ਇੱਕ ਨਵਾਂ ਮਜ਼ਹਬ ਵੀ ਦੇਤਾ, ਇੱਕ ਨਵੀਂ ਕੌਮੀਅਤ ਵੀ ਦੇਤੀ। ਪਰ ਕੌਮੀਅਤ ਹੁਣ ਸਾਡੀ ਮਰ ਚੁੱਕੀ ਹੈ। ਇਸ ਕਰਕੇ ਇਸ ਆਮ ਆਦਮੀ ਪਾਰਟੀ ਦੀ ਹਿੰਮਤ ਪਈ ਹੈ, ਜੁਰਤ ਹੋਈ ਹੈ ਕਿ ਇਹ ਸਾਡੇ ਬੱਚਿਆਂ ਨੂੰ ਝੂਠੇ ਮੁਕਾਬਲੇ ਦੇ ਵਿੱਚ ਮਰਵਾ ਦੇਵੇ। ਤੇ ਜਿੰਨਾ ਚਿਰ ਆਪਾਂ ਆਪਣੀ ਕੌਮ ਨੂੰ ਪਛਾਣਦੇ ਨਹੀਂ, ਹੁਣ ਅੱਜ ਜੇ ਆਪਾਂ ਨੇ ਰਾਜ ਲੈਣਾ, ਅਮਨ ਪਸੰਦ ਤਰੀਕਾ ਹੈਗਾ, ਵੋਟ ਪਾਈਦੀ ਹੈ ਤੇ ਆਪਣਾ ਨੁਮਾਇੰਦਾ ਅਸੈਂਬਲੀ ਦੇ ਵਿੱਚ ਵੀ ਭੇਜੀਦਾ, ਪਾਰਲੀਮੈਂਟ ਦੇ ਵਿੱਚ ਵੀ ਭੇਜੀਦਾ। ਪਰ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਵੋਟ ਵੀ ਨਹੀਂ ਪਾਉਂਦੇ ਹੈਗੇ। ਫੇਰ ਜੋ ਲੜੇ ਦੀਨ ਕੇ ਹੇਤ, ਜੇ ਲੜਾਈ ਕਰਨੀ ਹੈ ਤਾਂ ਵੀ ਮੇਰਾ ਮਤਲਬ ਅਸੀਂ ਢਿੱਲੇ ਹਾਂ, ਨਾ ਸਾਡੇ ਕੋਲ ਟ੍ਰੇਨਿੰਗ ਹੈ, ਨਾ ਕਿਸੇ ਕੋਲ ਕੁਛ ਹੈਗਾ। ਝੂਠੇ ਇਲਜ਼ਾਮ ਸਰਕਾਰ ਲਾ ਦਿੰਦੀ ਹੈ ਕਿ ਇਹਨਾਂ ਨੇ ਗ੍ਰਨੇਡਾਂ ਸਿੱਟੀਆਂ, ਕਿ ਗ੍ਰਨੇਡਾਂ ਆਈਆਂ ਕਿੱਥੋਂ ਹੈ, ਉਹਦਾ ਪਤਾ ਤਾਂ ਲੱਗਣਾ ਚਾਹੀਦਾ। ਸੋ ਅਸੀਂ ਤਾਂ ਬੜੇ ਅਫਸੋਸ ਦੇ ਨਾਲ ਇੱਥੇ ਖੜ੍ਹੇ ਹਾਂ, ਪਰ ਜਿਹੜੀ ਨਵੀਂ ਖਬਰ ਆਈ ਹੈ, ਜਿੰਨਾ ਚਿਰ ਇੰਡੀਆ ਹਿੰਦੁਸਤਾਨ ਦੇ ਨਾਲ ਲੱਗਦੇ ਮੁਲਕ ਤਕੜੇ ਨਹੀਂ ਹੁੰਦੇ, ਉਨਾ ਚਿਰ ਇਹ ਹਿੰਦੂਤਵਾ ਦੀ ਸਰਕਾਰ ਜ਼ੁਲਮ ਕਰਦੀ ਰਹੂਗੀ। ਅੱਜ ਮੈਨੂੰ ਪੜ੍ਹ ਕੇ ਬਹੁਤ ਖੁਸ਼ੀ ਹੋਈ ਹੈ ਕਿ ਪਾਕਿਸਤਾਨ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕਾਉਂਸਲ ਦਾ ਮੈਂਬਰ ਬਣ ਗਿਆ।
ਜਿਹਦਾ ਮਤਲਬ ਹੈ ਕਿ ਜੇ ਸਾਡਾ ਗੁਆਂਢੀ ਤਕੜਾ ਹੋ ਗਿਆ ਹੈ, ਫਿਰ ਸਾਡੀ ਤੇ ਮੁਸਲਮਾਨਾਂ ਦੀ ਗੱਲ ਤਾਂ ਹੋਊਗੀ। ਇਹ ਚੰਗੀ ਗੱਲ ਹੈ। ਜੇ ਸਾਡਾ ਦੁਸ਼ਮਣ ਦਾ ਦੁਸ਼ਮਣ ਤਕੜਾ ਹੋ ਜੇ, ਸੌਰੀ ਜੇ ਮੈਂ ਇੰਡੀਆ ਦੇ ਖਿਲਾਫ ਕੁਝ ਕਹਿਤਾ ਹੈ, ਮਾਫ ਕਰਨਾ। ਤੁਸੀਂ ਉੱਠ ਪਏ ਹੋ। ਹਾਂ, ਨਹੀਂ, ਜਿਹੜੇ ਦੇਸ਼ ਭਗਤ ਹੋ, ਮੈਂ ਮਾਫੀ ਮੰਗਦਾ ਤੁਹਾਡੇ ਦੇਸ਼ ਦੇ ਖਿਲਾਫ ਬੋਲ ਪਿਆ।
ਤਾਂ ਹੀ ਨਹੀਂ ਹਟਣ ਡਿਆ ਤੁਹਾਡੇ।
ਹਾਂਜੀ।
ਮੈਨੂੰ ਪਤਾ ਕਿ ਆਪਾਂ ਨੂੰ ਪੁਰਾਣਾ ਚੇਤਾ ਆਣਾ।
ਚਲੋ, ਇੱਕ ਤਾਂ ਚਲਿਆ ਗਿਆ ਇਹ, ਚਲੋ ਕੋਈ ਨਹੀਂ। ਸੋ ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਤਕੜੇ ਹੋਣਾ ਚਾਹੀਦਾ ਹੈ। ਜੇ ਨਾਲ ਦੇ ਮੁਲਕ ਤਕੜੇ ਹੁੰਦੇ ਹੈ, ਇਹਦਾ ਸਾਨੂੰ ਹੀ ਫਾਇਦਾ ਮਿਲਣਾ ਹੈ, ਹੋਰ ਕਿਸੇ ਨੂੰ ਨਹੀਂ ਮਿਲਣਾ ਹੈਗਾ। ਸੋ ਅਸੀਂ ਸਵਾਗਤ ਕਰਦੇ ਹਾਂ ਕਿ ਚੀਨ ਵੀ ਤਕੜਾ ਹੋਵੇ, ਪਾਕਿਸਤਾਨ ਵੀ ਤਕੜਾ ਹੋਵੇ, ਜਿਹਦੇ ਨਾਲ ਪ੍ਰੈਸ਼ਰ ਬਣਦਾ ਰਵੇ ਕਿ ਜੇ ਸਿੱਖਾਂ ਨਾਲ ਬਣਾ ਕੇ ਨਹੀਂ ਰੱਖੋਗੇ ਤਾਂ ਫੇਰ ਤੁਹਾਡਾ ਹਿੰਦੁਤਵਾ ਦਾ ਦੇਸ਼ ਹੋਰ ਕਮਜ਼ੋਰ ਹੋਈ ਜਾਊਗਾ। ਹੁਣ ਖਨੌਰੀ ਦੇ ਵਿੱਚ 37 ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਵਰਤ ਤੇ ਬੈਠੇ ਹੈ। ਅਸੀਂ ਸਾਰੇ ਉਹਨਾਂ ਦੇ ਨਾਲ ਸਹਿਮਤ ਹੈ ਕਿ ਜਿਹੜਾ ਕਿਸਾਨ ਮਜ਼ਦੂਰ ਹੈ ਤੇ ਕਿਸਾਨ ਹੈ, ਇਹ ਗਰੀਬ ਤੇ ਗਰੀਬ ਹੁੰਦਾ ਜਾ ਰਿਹਾ ਹੈ। ਜਿੰਨਾ ਚਿਰ ਇਸ ਨੂੰ ਤਕੜਾ ਨਹੀਂ ਕਰਾਂਗੇ, ਇਹ ਸਾਡੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਹੈ, ਉਨਾ ਚਿਰ ਅਸੀਂ ਅੱਗੇ ਸਿਆਸਤ ਦੇ ਵਿੱਚ ਨਹੀਂ ਵੱਧ ਸਕਦੇ, ਆਜ਼ਾਦੀ ਦੇ ਵਿੱਚ ਨਹੀਂ ਵੱਧ ਸਕਦੇ। ਜਿਵੇਂ ਮਾਨ ਸਾਹਿਬ ਤੇ ਦਲ ਖਾਲਸਾ ਨੇ ਕਿਹਾ, ਖਾਲਿਸਤਾਨ ਵੱਲ ਨਹੀਂ ਵੱਧ ਸਕਦੇ। ਸੋ ਅਸੀਂ ਸਰਦਾਰ ਜਗਜੀਤ ਸਿੰਘ ਦੇ ਲਈ ਵੀ ਅਰਦਾਸ ਕਰੀਏ ਔਰ ਜਿਹੜਾ ਸਿਮਰਨਜੀਤ ਸਿੰਘ ਸਾਡੇ ਸੁਪਰੀਮ ਕੋਰਟ ਦੇ ਵਕੀਲ ਹੈ, ਇਹ ਬੋਲੇ ਹੈ, ਇਹਨਾਂ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਲੈ ਕੇ ਜਾਣਾ ਹੈ ਤੇ ਅਸੀਂ ਇਹਨਾਂ ਦੇ ਪਿੱਛੇ ਖੜਾਂਗੇ ਤੇ ਪੂਰੀ ਇਮਦਾਦ ਕਰਾਂਗੇ ਇਸ ਪਰਿਵਾਰ ਦੇ ਵੀ। ਤੇ ਸੰਤੋਖ ਸਿੰਘ ਰੰਧਾਵਾ ਸਾਹਿਬ ਨੂੰ ਤੇ ਐਮਐਲਏ ਸਾਹਿਬ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਤੁਹਾਡੇ ਕੋਲੇ ਬਹੁਤ ਜ਼ਿਆਦਾ ਮਾਇਆ ਹੈਗੀ ਹੈ ਸਰਕਾਰ ਦੀ, ਇੱਧਰਲੇ ਪਾਸੇ ਵੀ ਧਿਆਨ ਦਿਓ ਕਿ ਗਰੀਬਾਂ ਦਾ ਭਲਾ ਹੋਵੇ ਤੇ ਪਰਿਵਾਰ ਜਿਹੜੇ ਅੱਜ ਦੁਖੀ ਹਨ, ਇਹ ਆਪਣੇ ਪੈਰਾਂ ਤੇ ਖੜ੍ਹ ਸਕਣ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।